ਭਾਜੀ ਜਦੋਂ ਨਾ ਗੁਰੂ ਨਾਨਕ ਸਾਹਿਬ ਅਹ ਪ੍ਰਚਾਰ ਦੌਰੇ ਤੋਂ, ਜਿਹਨੂੰ ਉਦਾਸ ਕਹਿੰਦੇ ਆਏ, ਸਾਡਾ ਉਦਾਸ ਮਤ ਇਹ ਨਹੀਂਗਾ, ਸਾਡਾ ਉਦਾਸ ਮਤ ਆ ਆਪ ਪਰਮੇਸ਼ਰ ਦੇ ਦੱਸੇ ਹੋਏ ਮਾਰਗ ਤੇ ਚੱਲਣਾ, ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਜਿਵੇਂ ਮੈਂ ਪਹਿਲਾਂ ਪੰਕਤੀ ਪੜ੍ਹੀ ਸੀ ਨਾ ਵੀ ਸੰਸਾਰ 'ਚ ਰਹਿੰਦਿਆਂ ਹੋਇਆਂ ਜਿਵੇਂ ਮੇਰੇ ਹਰ ਕੇ ਜਨ ਅਲਿਪਤ ਹੈ ਮੁਕਤੇ, ਜੋ ਮੁਰਗਾਈ ਪੰਕ ਨਾ ਭੀਜੈ। ਜਿਵੇਂ ਮੁਰਗਾਈ ਆ ਪਰਮੇਸ਼ਰ ਵੱਲੋਂ ਬਣਾਇਆ ਹੋਇਆ ਜਾਨਵਰ ਆ, ਉਹ ਪਾਣੀ 'ਚ ਰਹਿੰਦਿਆਂ ਹੋਇਆ ਵੀ ਪਾਣੀ ਤੋਂ ਨਿਰਲੇਪ ਰਹਿੰਦਾ ਆ। ਇਸੇ ਤਰ੍ਹਾਂ ਅੰਜਨ ਮਾਹੇ ਨਿਰੰਜਨ ਰਹੀਐ, ਜੋਗਤ ਜੁਗਤੇ ਵਿਪਾਈਐ।
ਭਾਈ।
ਅੰਜਨ ਮਾਹੇ ਨਿਰੰਜਨ ਰਹੀਐ, ਜਿਵੇਂ ਮੁਰਗਾਈ ਪਾਣੀ ਵਿੱਚ ਨਿਰਲੇਪ ਰਹਿੰਦੀ ਪਾਣੀ ਤੋਂ, ਇਸੇ ਤਰ੍ਹਾਂ ਗੁਰਸਿੱਖ ਜਿਹੜੇ ਨੇ, ਰੱਬ ਦੇ ਪਿਆਰੇ ਜਿਹੜੇ ਨੇ, ਉਹ ਇਸ ਮਾਇਆ ਰੂਪੀ ਸੰਸਾਰ 'ਚ ਰਹਿੰਦਿਆਂ ਹੋਇਆਂ ਆਪਣੇ ਮਨ ਨੂੰ ਲਾਲਚ ਬਿਰਤੀ ਤੋਂ ਉੱਤੇ ਰੱਖਦੇ ਨੇ। ਕਿਸੇ ਦੀ ਮਾਇਆ ਦਾ ਪ੍ਰਭਾਵ, ਕਿਸੇ ਵੀ ਤਰ੍ਹਾਂ ਦੀ ਮਾਇਆ ਦਾ ਪ੍ਰਭਾਵ ਆਪਣੇ ਉੱਤੇ ਨਹੀਂ ਪੈਣ ਦਿੰਦੇ।
ਅਸਲੀ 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 ਦੇ ਵਿੱਚ ਭਾਜੀ ਜਿਹੜੀਆਂ ਉਦਾਸੀ ਸ਼ਬਦ ਵੀ ਜ਼ਿਆਦਾ ਇਹ ਪ੍ਰਯੋਗ ਤਾਂ ਕੀਤਾ ਗਿਆ ਕਿਉਂਕਿ ਬਾਅਦ ਵਿੱਚ ਉਦਾਸੀਆਂ ਨੇ ਤੇ ਇਹਨਾਂ ਨੇ ਇਦਾਂ ਦੇ ਗ੍ਰੰਥ ਲਿਖੇ, ਕਿਉਂਕਿ ਗੁਰੂ ਸਾਹਿਬ ਮੋਨਲੀ ਪ੍ਰਚਾਰ ਦੌਰਿਆਂ ਤੇ ਗਏ ਆ, ਪ੍ਰਚਾਰ ਕਰਨ ਗਏ ਆ।
ਹਾਂਜੀ
ਚਲੋ ਇਹਨਾਂ ਦੇ ਹੱਥ ਸਭ ਕੁਝ ਸੀ, ਇਹਨਾਂ ਨੇ ਉਸ ਹਿਸਾਬ ਨਾਲ ਉਹਨੂੰ ਇੱਕ ਉਦਾਸੀ ਹੋ ਗਈ ਪਾਤਸ਼ਾਹ ਦੀ, ਦੂਜੀ ਉਦਾਸੀ ਹੋ ਗਈ, ਤੀਜੀ ਉਦਾਸੀ, ਉਹ ਮੱਕੇ ਨੂੰ ਕਾਹਦੀ ਉਦਾਸੀ ਹੋਣੀ ਆ। ਚਲੋ ਉਦਾਸੀ ਦੇ ਵਿੱਚ ਪ੍ਰਚਾਰ ਵੈਸੇ ਮੇਨ ਜਿਹੜਾ ਸ਼ਬਦ ਪ੍ਰਚਾਰ ਕਰਨਾ ਸੀ, ਪ੍ਰਚਾਰ ਫੇਰੀ, ਵੀ ਪ੍ਰਚਾਰ ਫੇਰੀ ਤੇ ਗਏ, ਗਿਆਨ ਵੰਡਣ ਤੇ ਗਿਆਨ ਲੈਣ ਗਏ, ਸਾਂਝਾ ਕਰਨ ਗਏ ਗਿਆਨ ਲੋਕਾਂ ਨਾਲ।
ਹਾਂਜੀ
ਇਹ ਸੀਗਾ ਮੇਨ।
ਹਾਂਜੀ
ਬਾਬਾ ਨਾਨਕ ਖੁਦ ਕਹਿੰਦਾ ਜਬ ਤੱਕ ਦੁਨੀਆ ਰਹੀਏ ਨਾਨਕ ਕੁਝ ਸੁਣੀਏ ਕੁਝ ਕਹੀਏ। ਹਾਂਜੀ ਕਰੋ ਸ਼ੁਰੂ ਭਾਜੀ ਬਾਲ ਜਤੀ।
ਬਿਲਕੁਲ ਭਾਜੀ ਲਿਖਿਆ ਵੀ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ, ਉਲਟੀ ਗੰਗ ਵਹਾਈਓਨ ਗੁਰ ਅੰਗਦ ਸਿਰ ਉੱਪਰ ਧਾਰਾ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ, ਜਿਹੜੇ ਗੁਰੂ ਅੰਗਦ ਨੂੰ ਸ਼ਰਾਪ ਦੇ ਦਿੱਤਾ ਸੀ ਨਾ, ਉਹ ਬਾਬਾ ਨਾਨਕ ਨੇ ਕਹਿੰਦੇ ਉਲਟੀ ਗੰਗ ਚਲਾਤੀ ਵੀ ਗੁਰੂ ਅੰਗਦ ਨੂੰ ਭਾਵ ਸਿਰ ਪਰ ਗੁਰੂ ਕਰਕੇ ਥਾਪਿਆ, ਗੁਰੂ ਕਰਕੇ ਥਾਪਿਆ।
ਹੂੰ
ਤੇ ਅੱਗੇ ਲਿਖਿਆ ਪੁੱਤਰੀ ਕੌਲ ਨਾ ਪਾਲਿਓ ਮਨ ਖੋਟੇ ਆਕੀ ਨਸਿਆਰਾ। ਹੁਣ ਜੇ ਭਾਜੀ ਕਈ ਵਾਰ ਨਾ ਜਿਹੜੇ ਪ੍ਰਚਾਰਕ ਬੜੀ ਨਾ ਚਲਾਕੀ ਕਰਦੇ ਆ, ਜਿਹੜਾ ਮੈਂ ਪਹਿਲਾ ਸ਼ਬਦ ਪੜ੍ਹ ਕੇ ਆਇਆ ਸੀ ਨਾ ਪੁੱਤਰੀ ਕੌਲ ਨਾ ਪਾਲਿਓ, ਇਹ ਉਹਨਾਂ ਪੁੱਤਰਾਂ ਵਾਸਤੇ ਥੋੜ੍ਹੀ ਲਿਖਿਆ ਆ, ਇਹ ਪ੍ਰਿਥੀ ਚੰਦ ਵਾਸਤੇ ਲਿਖਿਆ ਆ, ਇਹ ਰਾਮ ਰਾਈਏ ਵਾਸਤੇ ਲਿਖਿਆ, ਇਹ ਸਾਰਿਆਂ ਵਾਸਤੇ ਲਿਖਿਆ ਆ।
ਹੂੰ ਹੂੰ। ਸਾਰੇ ਵਾਸਤੇ ਲਿਖਿਆ, ਸਾਰਿਆਂ ਵਾਸਤੇ।
ਕਿਉਂਕਿ ਆਹ ਜਿਹੜੀ ਮੈਂ ਪੌ- ਜਿਹੜੀ ਜਿਹੜੀ ਮੈਂ ਆ ਪੌੜੀ ਪੜ੍ਹ ਕੇ ਵਾਰ ਪੜ੍ਹ ਕੇ ਸੁਣਾਈ ਹੈ ਨਾ, ਉਲਟੀ ਗੰਗ ਵਹਾਇਓਨ ਗੁਰ ਅੰਗਦ ਸਿਰ ਉੱਪਰ ਧਾਰਾ, ਵੀ ਗੁ- ਉਲਟੀ ਗੰਗਾ ਵਹਾਤੀ ਵੀ ਚੇਲਾ ਨੂੰ ਗੁਰੂ ਬਣਾਤਾ, ਆਪਣੇ ਚੇਲੇ ਨੂੰ ਗੁਰੂ ਬਣਾਤਾ ਔਰ ਵਡਿਆਈ ਬਖਸ਼ਿਸ਼ ਕੀਤੀ।
ਗੁਰੂ
ਸੰਸਾਰ ਤੇ ਪਹਿਲੀ ਵਾਰ ਇਹ ਹੋਇਆ ਭਾਜੀ, ਇਹ
ਦਾ।
ਇੱਕ ਆਪਣੇ ਚੇਲੇ ਨੂੰ ਆਪਣੇ ਥਾਂ ਤੇ ਸਥਾਪਿਤ ਕਰ ਦਿੱਤਾ। ਤੇ ਅੱਗੇ ਲਿਖਿਆ ਭਾਜੀ ਵੀ ਪੁੱਤਰੀ ਕ- ਅਗਲੀ ਜਿਹੜੀ ਪੰਕਤੀ ਸੀ ਉਹਦੇ ਵਿੱਚ ਸ਼੍ਰੀ ਚੰਦ ਦਾ ਜ਼ਿਕਰ ਕੀਤਾ ਵੀ ਪੁੱਤਰੀ ਕੌਲ ਨਾ ਪਾਲਿਓ ਮਨ ਖੋਟੇ ਆਕੀ ਨਸਿਆ। ਕੱਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਨਹੀਂ ਲਿਖਿਆ ਹੋਇਆ, ਭਾਈ ਗੁਰਦਾਸ ਨੇ ਬਹੁਤ ਥਾਵਾਂ ਤੇ ਐਡੇ ਸਖਤ ਅੱਖਰ ਵਰਤੇ ਹੋਏ ਆ, ਇਹਨਾਂ ਕੋਲੋਂ ਸੁਣੇ ਨਹੀਂ ਜਾਣੇ।
ਅੱਗੇ ਲਿਖਿਆ ਭਾਜੀ ਵੀ ਪੁੱਤਰੀ ਉਹਨਾਂ ਨੇ ਜਿਹੜਾ ਪੁੱਤਰਾਂ ਨੇ ਗੁਰੂਆਂ ਦਾ ਬਚਨ ਨਹੀਂ ਮੰਨਿਆ, ਖੋਟੇ ਮਨ ਆਕੀ ਤੇ ਨੱਸਣ ਵਾਲੇ ਹੋ ਗਏ। ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੇ ਅੰਧਿਆਰਾ, ਗਿਆਨ ਗੋਸ਼ਟ ਚਰਚਾ ਸਦਾ ਅਨਹਦ ਸ਼ਬਦ ਉੱਠੇ ਧੁਨਕਾਰਾ, ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਇਹ ਭਾਜੀ ਤਾਂ ਲਿਖਿਆ ਲੱਗਦਾ ਮੈਨੂੰ ਵੀ ਸ਼੍ਰੀ ਚੰਦ ਨੇ ਆਪਣਾ ਵੱਖਰਾ ਅਡੰਬਰ ਚਲਾ ਰਿਹਾ ਸੀ ਤੇ ਗੁਰੂ ਨਾਨਕ ਸਾਹਿਬ ਨੇ ਭਾਈ ਗੁਰਦਾਸ ਜੀ ਕਹਿੰਦੇ ਆ ਵੀ ਗੁਰੂ ਅੰਗਦ ਦੇ ਦਰ ਤੇ ਉਹੀ ਜਿਹੜੀ ਸ਼ਬਦ ਆਰਤੀ ਸੋਦਰ ਗਾਵੀਏ, ਭਾਵ ਉਹ ਗੁਰੂ ਨਾਨਕ ਸਾਹਿਬ ਦੀ ਜਿਹੜੀ ਗੁਰਬਾਣੀ ਗਾਈ ਜਾਂਦੀ ਸੀ ਉਹ ਹੀ ਮਰਿਆਦਾ ਚੱਲਦੀ ਰਹੀ। ਉਹਨਾਂ ਨੇ ਕੰਨ ਨਹੀਂ ਪੜਾਏ, ਉਹਨਾਂ ਨੇ ਆਪਣੇ ਸਿਰ ਸਵਾਹ ਨਹੀਂ ਪਾਈ, ਉਹਨਾਂ ਨੇ ਲੰਗੋਟੇ ਨਹੀਂ ਲਾਏ, ਉਹਨਾਂ ਨੇ ਧਰਮ ਗ੍ਰਸਤ ਨਹੀਂ ਛੱਡਿਆ, ਉਹ ਮਰਿਆਦਾ ਵਿੱਚ ਰਹਿ ਕੇ ਗਾਂਹ ਚੱਲਦੇ ਰਹੇ। ਅੱਗੇ ਲਿਖਿਆ ਗੁਰਮੁਖ ਭਾਰ ਅਥਰਬਣ ਤਾਰਾ, ਇਹ ਆਪਾਂ ਸ਼ਬਦ ਵਿਚਾਰਿਆ ਸੀ ਭਾਜੀ, ਹੁਣ ਇੱਥੇ ਤੁਸੀਂ ਟਿੱਪਣੀ ਕਰੋ ਤੇ ਫਿਰ ਆਪਾਂ ਸਮਾਪਤੀ ਵੱਲ ਵੱਧ ਚੁੱਕੇ ਹਾਂ ਮੇਰੇ ਖਿਆਲ ਲਗਭਗ।
ਬਿਲਕੁਲ ਜੀ ਭਾਜੀ, ਗੱਲ ਇੱਥੇ ਆ ਗਈ ਆ ਬਈ ਜਿਹੜਾ ਝੂਠ ਇਹਨਾਂ ਪ੍ਰਚਾਰਿਆ ਗਿਆ ਆ, ਪ੍ਰਚਾਰਿਆ ਕਿਹਨਾਂ ਗ੍ਰੰਥਾਂ ਚੋਂ ਗਿਆ?
ਹਾਂ
ਇਹਨਾਂ ਦੇ ਵਿੱਚੋਂ, ਸੂਰਜ ਪ੍ਰਕਾਸ਼ ਤੋਂ, ਠੀਕ ਹੈ।
ਬਿਲਕੁਲ,
ਸੂਰਜ ਪ੍ਰਕਾਸ਼ ਇਹ ਸਭ ਕੁਝ ਲਿਖਿਆ, ਇਹਦਾ ਸਰੋਤ ਜਿਹੜਾ ਮੇਨ ਆ ਇਹਨਾਂ ਗੱਲਾਂ ਦਾ, ਜਿਹੜੀਆਂ ਸ਼੍ਰੀ ਚੰਦ ਦੀਆਂ ਕਹਾਣੀਆਂ ਆ, ਇਹਨਾਂ ਨੂੰ ਪ੍ਰਚਾਰਦੇ ਕੌਣ ਆ?
ਯਾ
ਇਹਨਾਂ ਨੂੰ ਪ੍ਰਚਾਰਦੇ ਆ ਜਿੱਦਾਂ ਮੋਰਾਂ ਵਾਲੀ ਹੋ ਗਿਆ, ਹਨਾ। ਜਦੋਂ ਉਹਨੇ ਸ਼੍ਰੀ ਚੰਦ ਦੇ ਬਰਸੀ ਤੇ ਜਾਣਾ ਮੰਡੀ ਵਾਲੇ ਸਾਧ ਕੋਲ, ਹੁਣ ਮੰਡੀ ਵਾਲੇ ਸਾਧ ਕੋਲ ਜਾਣਾ ਤੇ ਮੰਡੀ ਵਾਲੇ ਸਾਧ ਨੇ ਲਿਫਾਫਾ ਜਿਹੜਾ ਤੈਅ ਚੰਗੀ ਮੋਟੀ ਦੇਣੀ ਆ।
ਯਾ
ਉਦੋਂ ਫੇਰ ਇਹ ਦਲੇਰ ਕੌਰ ਵੀ ਕਹਿੰਦੀ ਰਹੀ ਆ ਵੀ ਸ਼੍ਰੀ ਚੰਦ ਨੂੰ ਏਦਾਂ ਕਹਿੰਦੇ ਆ, ਸਾਧੂ ਆਇਆ ਥਾਲ ਭਰ ਕੇ ਲਿਆਇਆ ਅੰਦਰੋਂ ਕਣਕ ਦਾ, ਜਦੋਂ ਉਹ ਚੱਕ ਕੇ ਵਿੱਚ ਪਾਇਆ ਉਹ ਹੀਰੇ ਨਿਕਲੇ। ਸੋ ਏਦਾਂ ਦਾ ਝੂਠ ਫੈਲਾਉਣ ਵਾਸਤੇ ਜਿਹੜੇ ਢਾਡੀ ਆ ਨਾ, ਅਨਪੜ੍ਹ ਢਾਡੀ ਕਹਿ ਰਿਹਾ ਇਹਨਾਂ ਨੂੰ ਮੈਂ, ਢਾਡੀ ਹੁੰਦਾ ਗੁਰੂ ਦੇ ਗਿਆਨ ਵਾਲਾ, ਸੱਚਾ ਗੁਰੂ ਦਾ ਕਿਰਤ ਕਰਨ ਵਾਲਾ, ਕੀਰਤ ਕਰਨ ਵਾਲਾ, ਉਹਦੀ ਸੱਚੀ ਸਿਫਤ ਸਲਾਹ ਕਰਨ ਵਾਲਾ। ਢਾਡੀਆਂ ਦਾ ਕੰਮ ਸੀ ਗੁਰਬਾਣੀ ਪੜ੍ਹਦੇ, ਪੜ੍ਹ ਕੇ ਸਮਝਦੇ ਗੁਰੂ ਗ੍ਰੰਥ ਸਾਹਿਬ ਨੂੰ, ਪ੍ਰਚਾਰ ਦੇ। ਕੁਛ ਢਾਡੀਆਂ ਨੂੰ ਛੱਡ ਕੇ ਗਿਆਨੀ ਸੋਹਣ ਸਿੰਘ ਸੀਤਲ ਵਰਗੇ, ਅੱਜ ਕੱਲ੍ਹ ਵੀ ਦੋ ਚਾਰ ਢਾਡੀ ਇੱਦਾਂ ਦੇ ਹੈਗੇ ਆ ਗਿਣਤੀ ਦੇ। ਕਈ ਵਾਰ ਢਾਡੀ ਸਾਰੇ ਕਹਿੰਦੇ ਸਾਰਿਆਂ ਨੂੰ ਤੁਸੀਂ ਇੱਕੋ ਰੱਸੇ ਲਪੇਟਦੇ ਆ। ਕੋਲੇ ਕੜਿਆਣਾ ਸਾਹਿਬ ਦਾ ਮੈਨੂੰ ਕਾਲ ਆ ਗਿਆ ਮੈਸੇਜ ਵੀ ਭਾਜੀ ਸਾਨੂੰ ਵੀ ਨਾਲ ਹੀ ਲਪੇਟ ਦਿੰਦੇ ਆ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ। ਸੋ ਜਿਹੜੇ ਢਾਡੀ ਮੈਂ ਕਹਿ ਰਿਹਾ ਸਪਸ਼ਟ ਤੌਰ ਤੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਪੜ੍ਹ ਕੇ ਸਮਝ ਕੇ ਉਹਦੀ ਵਿਆਖਿਆ ਲੋਕਾਂ 'ਚ ਕਰਦੇ ਆ, ਉਹ ਅਸਲੀ ਕੀਰਤ ਆ, ਉਹ ਅਸਲੀ ਢਾਡੀ ਆ। ਪਰ ਜਿਹੜਾ ਗੱਪ ਕਹਾਣੀਆਂ ਗਪੌੜ ਤੇ ਢਾਡੀ ਸਿੱਧੂ ਮੂਸੇ ਵਾਲੇ ਦੀਆਂ ਵਾਰਾਂ ਗਾਉਂਦੇ ਆ ਲੋਕਾਂ ਦੇ ਘਰਾਂ 'ਚ ਜਾ ਕੇ, ਤੇ ਕਦੀ ਕਿਸੇ ਦੀ ਵਾਰ ਗਾਉਂਦੇ ਆ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਗੁਰਬਾਣੀ ਦੇ ਨਾਲ।
ਕੋਈ ਗੁਰੂ ਗ੍ਰੰਥ ਸਾਹਿਬ ਨਾਲ ਲੈਣਾ ਦੇਣਾ ਹੀ ਨਹੀਂ ਆ। ਉਹ ਜਿਹੜੇ ਆ ਝੂਠੀ ਤਾਰੀਫ ਮੰਡੀ ਵਾਲੇ ਸ਼੍ਰੀ ਚੰਦ ਦੇ, ਇੱਕ ਉਹ ਢਾਡੀ ਆਉਂਦੇ ਆ, ਰਾਜਾ ਸਾਹਿਬ ਦੀਆਂ ਕਹਾਣੀਆਂ ਸੁਣਾਉਂਦੇ ਆ, ਤੇ ਉਹ ਇੱਦਾਂ ਦੀਆਂ ਕਹਾਣੀਆਂ ਜਿਹੜੀਆਂ ਸਾਰੀਆਂ ਝੂਠੀਆਂ ਸੁਣਾਈਆਂ ਜਾਂਦੀਆਂ। ਇਹ ਹਰ ਇੱਕ ਸਾਧ ਦੇ ਚੇਲੇ ਕਰਦੇ ਆ। ਮੈਂ ਜਿੰਨੇ ਵੀ ਸਾਧ ਆ, ਜਿਹੜਾ ਪਹਿਲਾ ਸਾਧ ਉੱਠੂਗਾ ਉਹਦੇ ਚੇਲੇ ਝੂਠ ਬੋਲਣਗੇ ਹੀ ਬੋਲਣਗੇ ਦੀ ਵਡਿਆਈ ਲਈ।